ਹੋਰ ਜੀ, ਸਤਿ ਸ੍ਰੀ ਅਕਾਲ ਜੀ। ਨਵਾਂ ਵਲੌਗ ਸ਼ੁਰੂ ਕੀਤੀ ਅੱਜ। ਅੱਜ ਅਸੀਂ ਚੱਲੇ ਆਂ ਕਿਸੇ ਪਾਸੇ, ਮੈਨੂੰ ਹਜੇ ਪੱਕਾ ਨਹੀਂ ਪਤਾ ਕਿੱਥੇ ਚੱਲੇ ਆ। ਤੈਨੂੰ ਪਤਾ ਕਿੱਥੇ ਚੱਲੇ ਆ?
ਭਰਾਵਾ ਮੈਂ ਗੇਟਾਂ ਮੂਹਰੇ ਬੈਠਾ ਸੀਗਾ, ਮੈਨੂੰ ਕਹਿੰਦਾ ਚੱਲ ਚੱਲੀਏ, ਅੱਜ ਤੱਕ ਨਹੀਂ ਦੱਸਿਆ ਕਿੱਥੇ ਚੱਲੇ ਆ।
ਹਾਂ, ਵੱਲ ਵੀਰੇ ਕਿੱਥੇ ਚੱਲੇ?
ਹਾਂ, ਸਾਡੇ ਪਿਆਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੀਸੀ ਪੂਸੀ ਤਾਂ ਨਹੀਂ ਕਦੇ ਕੋਈ ਸਰੋਤਿਆਂ ਨੂੰ
ਤੇ ਗੱਲ ਐਵੇਂ ਆ ਜੀ, ਡਾਂਗੋਂ ਇੱਕ ਮਹਾਂਪੁਰਖ ਹੋਏ ਨੇ, ਬਹੁਤ ਕਰਨੀ ਵਾਲੇ ਮਹਾਂਪੁਰਖ ਨੇ ਡਾਂਗੋਂ ਦੇ, ਤੇ ਉਹ ਨੇ ਗੁਪਤ ਹਜਾ ਜਿਵੇਂ ਹੌਲੀ ਹੌਲੀ ਫਿਰ ਪ੍ਰਗਟ ਹੋਣਗੇ।
ਬਾਬਾ ਹੁਣ ਜੀ ਧੰਨ ਧੰਨ
ਪਰ ਮੈਨੂੰ ਪਤਾ ਲੱਗ ਗਿਆ ਉਹਨਾਂ ਦੀਆਂ ਗੁਪਤ ਸ਼ਕਤੀਆਂ ਦਾ। ਉਹਨਾਂ ਨੇ ਮੈਨੂੰ ਇੱਕ ਵਚਨ ਕਰੇ, ਕਹਿੰਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਨਾਨਕਸਰ ਅਸੀਂ ਆ ਗਏ ਪਹਿਲਾਂ ਤਾਂ, ਇੱਥੇ ਵੀ ਮਹਾਂਪੁਰਖ ਹੋਏ ਨੇ ਬਹੁਤ ਕਰਮੀ ਵਾਲੇ, ਠੀਕ ਹੈ ਜੀ।
ਵਾਹਿਗੁਰੂ।
ਤੇ ਮਹਾਂਪੁਰਖਾਂ ਨੂੰ ਫਤਿਹ ਬੁਲਾ ਜਾਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਂਗੋ ਵਾਲੇ ਮਹਾਂਪੁਰਖ ਕਹਿੰਦੇ ਵੀ ਆਪਾਂ ਗੁਰਦੁਆਰਾ ਜਾਣਾ ਜਾਮਣੀ ਸਾਹਿਬ, ਜਿੱਥੇ ਜਾਮਣੀ ਲਈ ਸੀ ਗੁਰੂ ਮਹਾਰਾਜ ਜੀ ਨੇ।
ਇੱਧਰ ਦੇਖੋ।
ਇਹ ਇਤਿਹਾਸ ਆਪਾਂ ਉੱਥੇ ਦੱਸਾਂਗੇ, ਹੈ ਨਾ, ਹੋ ਸਕਦਾ ਇਤਿਹਾਸ ਮੈਂ ਸੁਣਿਆ ਹੀ ਹੈ, ਕਹਿੰਦੇ ਵੀ ਪੜ੍ਹ ਕੇ ਪਹਿਲਾਂ ਦੇਖ ਲੈਣਾ ਚਾਹੀਦਾ, ਫੇਰ ਅੱਗੇ ਦੱਸਣਾ ਚਾਹੀਦਾ।
ਦਿਖਾਵੇਂ ਨਾਨਕ ਸਾਹਿਬ ਦਿਖਾਵੇਂ।
ਜ਼ਰੂਰ ਆਹ ਦੇਖੋ ਜੀ, ਨਾਨਕਸਰ ਆ ਗਿਆ, ਆਪਾਂ ਨਾਨਕਸਰ ਟੱਪ ਗਏ
ਇਹ ਸਾਡੇ ਵੱਡੇ ਭਾਗ ਨੇ ਜੀ, ਅਸੀਂ ਗੁਰਦੁਆਰੇ ਚੱਲੇ ਆ ਜੀ, ਹੁਣ ਪਤਾ ਲੱਗਿਆ।
ਤੇ ਉੱਥੇ ਰੀਜਨ ਪਤਾ ਨਹੀਂ ਕੀ ਆ, ਉਹ ਤਾਂ ਹੁਣ ਇਹ ਮਹਾਂਪੁਰਖਾਂ ਦੇ ਉਹ ਕੋਈ ਹੈ, ਕਹਿੰਦੇ ਵੀ ਆਪਾਂ ਦਰਸ਼ਨ ਕਰਨੇ ਆ। ਡੇਢ ਸਾਲ ਹੋ ਗਿਆ ਜੀ ਬਚਨ ਹੋਏ ਨੂੰ, ਤੇ ਬਚਨ ਕਮਾਇਆ ਅੱਜ ਗਿਆ ਹੈ। ਇਹ ਵੀ ਕੋਈ ਸਮਾਂ ਹੀ ਆਉਣਾ ਸੀ। ਤੇ ਮਹਾਂਪੁਰਖਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਵਿੱਚ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਹੁਤ ਵਧੀਆ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ
ਚੱਲ
ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਸਾਡੇ ਭਾਗ,
ਸਾਲਾ ਵਿੱਚ ਹੱਸੀ ਜਾਂਦਾ।
ਸ਼ੋਅ ਹੀ ਸ਼ੁਰੂ ਕਰ ਲਿਆ।
ਸਾਨੂੰ ਜੀ ਹੁਣ ਪਤਾ ਲੱਗਿਆ ਜੀ ਵੀ ਅਸੀਂ ਗੁਰਦੁਆਰੇ ਚੱਲੇ ਆ। ਸਾਡੇ ਵੱਡੇ ਭਾਗ ਖੁੱਲੇ ਨੇ ਜੀ ਅੱਜ, ਬੜੇ ਟਾਈਮ ਤੋਂ ਬਾਅਦ ਅਸੀਂ ਤੇ ਚੰਗੇ ਕੰਮ ਚੱਲੇ ਆ ਜੀ।
ਮਹੀਨੇ ਬਾਅਦ ਇਸ਼ਨਾਨ ਕਰਿਆ
ਹੋਰ
ਬਹੁਤੇ ਬਾਅਦ।
ਸ਼ੋਅ ਹੀ
ਬੜੇ ਟਾਈਮ ਬਾਅਦ ਜੀ ਅਸੀਂ ਚੰਗੇ ਕੰਮ ਤੇ ਚੱ-
ਬਾਬਾ ਜੀ ਨੇ ਕਹਿੰਦਾ ਸ਼ੋਅ ਹੀ ਸ਼ੁਰੂ ਕਰ ਲਿਆ।
ਚੰਗੇ
ਕਹਿੰਦਾ ਚਲੋ ਵੀ ਤਿੰਨ ਦੋ ਇੱਕ ਗੋ, ਕਹਿੰਦਾ ਲਾਈਵ ਸ਼ੁਰੂ ਹੋ ਗਿਆ। ਘੰਟੇ ਦਾ ਸ਼ੋਅ ਨਹੀਂ ਕਰਨਾ ਆਪਾਂ ਸੰਗਤ ਟੈਲੀਵਿਜ਼ਨ ਤੇ। ਆਪਾਂ ਮਾੜੀ ਜੀ ਇਹਦਾ ਇੰਟਰੋ ਸ਼ੁਰੂ ਕੀਤੀ ਆ।
ਉਹ ਯਾਰ ਬਾਬੇ ਡਾਂਗੋਂ ਵਾਲੇ ਮਹਾਂਪੁਰਖਾਂ ਦੇ ਬਚਨ ਹੋਏ ਹੋਏ ਆ, ਕਿਤੇ ਮੜੇ ਜੀ ਮਾੜੀ ਮੋਟੀ ਗੱਲ ਆ ਯਾਰ।
ਹਾਂ, ਬਚਨਾਂ ਤੇ ਤਾਂ ਆਪਾਂ ਦਾ ਉਤਰਨਾ ਚਾਹੀਦਾ।
ਰੂਹਾਂ ਨਾਲ ਕਨੈਕਟ ਨੇ ਬਾਬੇ ਡੰਗ ਵਾਲੇ।
ਚਲੋ ਦੇਖਦੇ ਆਂ ਜੀ, ਪਹੁੰਚ ਕੇ ਦਿਖਾਉਣੇ ਤੁਹਾਨੂੰ ਕਿਹੜੇ ਗੁਰਦੁਆਰੇ ਚੱਲਿਆ।
ਹਾਂ, ਦੱਸ ਤਾਂ ਦਿੱਤਾ
ਸਤਿ ਸ੍ਰੀ
ਚਲੋ ਜੀ,
ਗੁਰਦੁਆਰਾ ਸਾਹਿਬ,
ਅਕਾਲ ਜੀ, ਰਾਮ ਰਾਮ, ਪ੍ਰਣਾਮ।
ਬਾਕੀ ਥੰਬਨੇਲ ਤੇ ਲਿਖਿਆ ਹੀ ਹੋਇਆ ਕਿੱਥੇ ਚੱਲੇ ਆ, ਉਹ ਤੁਸੀਂ ਦੇਖ ਲਿਓ।
ਗੁਰਦੁਆਰਾ ਸਾਹਿਬ ਚੱਲੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਦੁਆਰਾ ਚਰਨ ਛੋਹ ਪ੍ਰਾਪਤ।
ਹਾਂਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਦੁਆਰਾ ਜੀ।
ਬਾਕੀ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਆ ਜੀ।
ਬਾਕੀ ਤੁਹਾਨੂੰ ਜਾ ਕੇ ਹੀ ਦਰਸ਼ਨ ਕਰਾਉਣੇ।
ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਟਾਈਮ ਬਾਅਦ ਜੀ ਚੰਗੇ ਬਸ
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਫਤਿਹ ਬੁਲਾਓ ਜੀ।
ਜੁੜੇ ਰਹੋ ਗੁਰੂ ਪਿਆਰਿਓ। ਫਤਿਹ ਸ਼ੁਰੂਆਤ ਚ ਬੁਲਾਈ ਆਪਾਂ ਨੇ, ਤੇ ਆਪਾਂ ਜਦੋਂ ਤੁਹਾਡੇ ਕੋਲੋਂ ਵਿਦਾ ਲਵਾਂਗੇ, ਇਜਾਜ਼ਤ ਲਵਾਂਗੇ, ਫੇਰ ਬੁਲਾਉਂਗੇ ਗੁਰੂ
ਕਰ ਭਲਾ
ਹਾਂਜੀ,
ਪਿਆਰਿਓ।
ਛੋਟੀ ਕਿਰਪਾ ਨਾਲ ਹੀ ਤੁਰੇ ਫਿਰਦੇ ਆ ਜੀ।
ਡਾਂਗੋ ਵਾਲੇ ਮਹਾਂਪੁਰਖ, ਡਾਂਗਾ ਵਾਲੇ
ਮਹਾਂਪੁਰਸ਼ਾਂ ਨਾਲ ਬੈਠੇ ਆ ਜੀ ਮੂਹਰੇ, ਥੋੜਾ ਮੌਨ ਧਾਰਿਆ ਜੰਗਲਾਂ 'ਚ।
ਚਲੋ ਜੀ।
ਹੈਗਾ।
ਹੂੰ,
ਉਹ ਫਿਰ ਆ ਬਾਈ ਤਪੱਸਿਆ ਲੀਨ ਹੋਈ ਆ ਨਾ ਭਗਤੀ।
ਤਾਂ ਪਹੁੰਚ ਗਏ, ਪਹੁੰਚ ਕਿੱਥੇ? ਫਿਰੋਜ਼ਪੁਰ ਕੋਲੇ ਆ ਨਾ?
ਮੋਗੇ ਕੋਲੇ ਆ ਗਏ ਆਪਾਂ ਬਸ।
ਅੱਜ ਤਾਂ ਮੋਗੇ ਕੋਲੇ ਆਇਆ, ਫਿਰੋਜ਼ਪੁਰ ਕੋਲੇ ਗੁਰਦੁਆਰਾ ਜੀ। ਜਾ ਕੇ ਦੇਖਦੇ
ਮੋਗਾ ਕ੍ਰਾਸ ਕਰਕੇ ਫਿਰੋਜ਼ਪੁਰ ਜ਼ਿਲ੍ਹਾ ਸ਼ੁਰੂ ਹੋਊਗਾ।
ਇਹ ਬਹੁਤ ਹੀ ਪਵਿੱਤਰ ਧਾਰੀ ਧਰਤੀ ਹੈ ਜੀ ਪੰਜਾਬ ਦੀ। ਸਾਡੇ YouTube channel ਤੇ ਜੁੜੇ ਰਹੋ ਜੀ ਤੁਸੀਂ,
ਬਾਕੀ ਬੰਦੇ ਆਪਣੇ ਨਾਲ ਵੀ ਸਾਰੇ ਪਵਿੱਤਰ ਹੀ।
ਹੂੰ
ਸਾਡੇ ਚੈਨਲ ਨਾਲ ਜੁੜੇ ਰਹੋ ਜੀ।
ਬੰਦੇ ਪਵਿੱਤਰ ਵੀ ਆ। ਤੇ ਇੱਕ ਨਾਵਲ ਸੀ ਨਾਨਕ ਸਿੰਘ ਦਾ ਪਵਿੱਤਰ ਪਾਪੀ, ਉਹ ਪੜ੍ਹਿਓ ਤੇ ਉਹ ਫਿਰ ਪਤਾ ਲੱਗੂ ਇਹ ਬੰਦੇ ਪਵਿੱਤਰ ਨਹੀਂ ਇਕੱਲੇ, ਪਵਿੱਤਰ ਪਾਪੀ ਵੀ ਨੇ ਨਾਲ।
ਹੂੰ ਅਸੀਂ ਬਾਰ੍ਹਵੀਂ ਚ ਨਹੀਂ ਪੜ੍ਹੇ, ਨਾ ਹੀ ਦਸਵੀਂ ਚ ਪੜ੍ਹੇ, ਨਾ ਹੀ ਅੱਠਵੀਂ ਚ ਪੜ੍ਹੇ।
ਬਾਕੀ ਜੀ ਸਾਡੇ
ਪਵਿੱਤਰ ਪਾਪੀ ਸੀਗਾ।
ਬਾਕੀ ਸਾਡੇ ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਪਵਿੱਤਰ ਪਵਿੱਤਰ ਚੀਜ਼ਾਂ ਦੇ ਦਰਸ਼ਨ ਕਰਾਉਂਦੇ ਰਵਾਂਗੇ ਜੀ।
ਗਿਆਨ ਵੰਡਦੇ,
ਵਾਹਿਗੁਰੂ ਜੀ ਕਾ
ਗਿਆਨ ਵੰਡਦੇ ਰਹਾਂਗੇ।
ਪਵਿੱਤਰ।
ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਸ ਪੁਲਿਸ ਨਾਲ ਟੱਕਰੇ ਥੋੜਾ ਜਿਹਾ ਹੈਗਾ ਜੀ।
ਪੰਜਾਬ ਪੁਲਿਸ ਦੀ ਪੁਲਿਸ ਦੇ ਉਹਦੇ ਪੇਪਰ ਚੈੱਕ ਕਰਦੀ ਪੁਲਿਸ।
ਉਹ ਨਾਕਾ ਨਾਕਾ ਆ ਗਿਆ ਜੀ, ਬਾਅਦ ਚ ਦੇਖਦੇ ਨਾਕਾ ਆ ਗਿਆ।
ਨਾਕਾ ਆ ਗਿਆ ਜੀ।
ਪੀ ਲੈਣਾ, ਚਾਹ ਪੀਣੀ ਹੋਈ?
ਪੁੱਛ ਲਾ ਬਾਈ।
ਲੈਣੀ ਹੈ ਤੂੰ?
ਹਾਂ ਪੀ ਕੇ ਚੱਲਦੇ ਚਾਹ।
ਲੈ ਲੈ ਤੂੰ ਆਪ।
ਉਹ ਲਿਆ ਗੁਰਵਿੰਦਰ ਓਏ
ਰੋ ਵੀ ਲਾਸਤੇ ਚ ਕਹਿੰਦੇ ਲਾਚੀ ਵਾਲਾ ਦੁੱਧ ਚੱਲਦਾ ਜੀ,
ਲਾਚੀਆਂ ਵਾਲਾ।
ਕੀ ਤਾਂ ਲੈਣਾ ਲੈ।
ਲਾਚੀਆਂ ਵਾਲਾ ਦੁੱਧ। ਬਾਬਾ ਜੀ ਕਰੋ ਮੇਰਾ ਇੱਧਰ ਲਾਚੀਆਂ ਵਾਲਾ ਦੁੱਧ।
ਹੂੰ ਹਾਂਜੀ ਹਾਂਜੀ, ਦੁੱਧ ਸੰਗਤਾਂ ਨੇ ਛਕਾਇਆ ਜੀ, ਲੰਗਰ ਚੱਲਦਾ ਸੀ, ਠੰਡ ਬਹੁਤ ਸੀਗਾ, ਛਕ ਲੈਂਦੇ ਆ ਕਿਉਂਕਿ ਚਾਹ ਅਸੀਂ ਪੀਂਦੇ ਨਹੀਂ ਹੈਗੇ ਜੀ।
ਓ ਮਾਈ ਗॉड, ਚਾਹ ਹੀ ਪੀਂਦੇ ਨੇ।
ਚਾਹ ਨੂੰ ਨਿਹੰਗ ਸਿੰਘ ਕਹਿੰਦੇ ਢਿੱਡ ਫੂਕਣੀ, ਤੇ ਉਹਦੇ ਕਰਕੇ ਚਾਹ ਅਸੀਂ ਪੀਂਦੇ ਨਹੀਂ ਹੈਗੇ, ਢਿੱਡ ਫੂਕਣੀ।
ਹਾਂ ਦੁੱਧ ਸੀਗਾ ਮੇਰੇ ਜੀ, ਦੁੱਧ ਫੜ ਲਿਆ।
ਹਾਂਜੀ, ਫਸਟ ਆਫ ਆਲ
ਉਹ ਗੋਲੀ ਓਏ
ਵਿੱਚ
ਚਾਹ ਡੋਲਦੀ ਦੁੱਧ।
ਹੈਲੋ,
ਹੁਣ ਪਤਾ ਥੋੜੀ ਹੁੰਦਾ ਰੋਡ ਤੇ ਜਾਂ ਤਾਂ ਫੋਨ ਫੜ ਲਓ ਜਾਂ
ਡਰਾਈਵਰ ਸਾਡਾ ਕੱਬਾ, ਕੀ ਕਰੀਏ। ਲੋ ਵੀ ਰਾਹ 'ਚ ਰੁਕੇ ਸੀ, ਕਹਿੰਦੇ ਤੇਲ ਪਵਾਉਣ। ਗੱਡੀ ਉਹ ਖੜੀ, ਤੇਲ ਪਵਾਉਣੇ।
ਸਕਾਟ ਤੁਹਾਨੂੰ ਸਕਾਟ ਦਿਖਾਉਂਦੇ ਆ, ਸਕਾਟ ਨਵਾਂ।
ਮੁੰਡਾ ਕਹਿੰਦਾ ਸਗੋਂ ਟਰੈਕਟਰ ਤੇ ਫੋਟੋ ਕਰਾਉਣੀ ਮੈਂ। ਗਾਲਾਂ ਨਿਕਲ ਗਈ ਓਏ, ਸੌਰੀ।
ਥੋੜੀ ਬੀਫ ਪਾ ਦੇ
ਉਹ ਗਾਲਾਂ ਬੰਦ ਕਰੀਏ ਹੈ ਨਾ ਬਾਲੀਆਂ, ਜਿਹੜੇ ਆਪਾਂ ਪਹਿਲਾਂ ਨਹੀਂ ਦੋ ਵੀਡੀਓ ਪਾਈਆਂ, ਇੰਨੀਆਂ ਗਾਲਾਂ ਉਹ ਚ।
ਥੋੜੀ ਮੈਂ ਪਤਾ ਕਦੇ ਨਹੀਂ ਕੱਢੀ।
ਤੇ ਇਹ ਇਹ ਲਾਗੇ ਵੀ ਉੱਥੇ ਵੀਡੀਓ ਲਾ ਕੇ ਸੱਤ ਅੱਠ ਜਣੇ ਬਹਿ ਗਏ, ਕਹਿੰਦੇ ਗਾਲਾਂ ਗਿਣਨੀਆਂ ਦੋ ਸੌ ਕਹਿੰਦੀ ਕਿੰਨੀਆਂ ਗਾਲਾਂ ਨਿਕਲੀਆਂ ਉਹ ਚ।
ਹੈਲਪਿੰਗ ਹੈਲਪਿੰਗ ਵਰਬ।
ਮੈਂ ਹੱਦ ਆ ਯਾਰ। ਲੋਕ ਕਹਿੰਦੇ ਟਰੈਕਟਰ ਚੈੱਕ ਕਰੋ। ਸਕਾਟ ਕਿਹੜਾ ਟਰੈਕਟਰ ਆ ਇਹ?
ਪਤਾ ਨਹੀਂ, ਮੈਂ ਤਾਂ ਉਹੀ ਖਾਦਾ। ਤੂੰ ਫੋਟੋ ਖਿੱਚ।
ਜਾਂ ਬੈਠ ਤੇ ਤੇਰੀ ਫੋਟੋ ਖਿੱਚਾਂ। ਲੋ ਜੀ ਮੁੰਡਾ ਕਹਿੰਦਾ ਫੋਟੋ ਕਰਾਉਣੀ,
ਇਹ ਮੇਰੇ ਵਾਲੀ ਚ ਖਿੱਚੀ।
ਬਹੁਤ ਸੋਹਣੀ।
ਫਿਰੋਜ਼ਪੁਰ ਅੱਠ ਕਿਲੋਮੀਟਰ ਆ ਉਰੇ ਤੇ ਨਾ,
ਹੂੰ।
ਆ ਵੀ ਵੱਡਾ ਗੁਰਦੁਆਰਾ, ਕਿੰਨੀ ਲੰਬੀ ਜਗ੍ਹਾ ਕਵਰ ਕੀਤੀ ਆ।
ਨਾਨਕ ਸ਼ਰਮ ਹੀ ਆ ਨਾ।
ਬਜੀਦਪੁਰ ਆ ਗਿਆ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਗੁਰਦੁਆਰਾ ਸ੍ਰੀ ਜਮੁਨੀ ਸਾਹਿਬ, ਪਿੰਡ ਮਾਝੀਪੁਰ, ਜ਼ਿਲ੍ਹਾ ਫਿਰੋਜ਼ਪੁਰ ਵਿੱਚ, ਜੋ ਫਿਰੋਜ਼ਪੁਰ ਸ਼ਹਿਰ ਤੋਂ ਸਿਰਫ ਅੱਠ ਕਿਲੋਮੀਟਰ ਦੂਰ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਮੁਕਤਸਰ ਸਾਹਿਬ ਦੀ ਲੜਾਈ ਤੋਂ ਬਾਅਦ ਆਏ ਸਨ। ਇੱਕ ਜੱਟ ਕਿਸਾਨ ਨੇ ਗੁਰੂ ਸਾਹਿਬ ਨੂੰ ਉਧਾਰ ਜਾਮਣਾਂ ਇੱਕ ਬ੍ਰਾਹਮਣ ਤੋਂ ਲੈ ਕੇ ਦਿੱਤੀਆਂ, ਪਰ ਜੱਟ ਨੇ ਉਸ ਬ੍ਰਾਹਮਣ ਦੇ ਪੈਸੇ ਵਾਪਸ ਨਾ ਕੀਤੇ। ਆਪਣੀ ਦੂਜੀ ਜੂਨ ਵਿੱਚ ਜੱਟ ਇੱਕ ਤਿੱਤਰ ਦੀ ਜੂਨੀ ਪੈ ਗਿਆ, ਪਰ ਬ੍ਰਾਹਮਣ ਜੱਟ ਪਰ ਬ੍ਰਾਹਮਣ ਬਾਜ ਦੀ ਜੂਨੀ ਪੈ ਗਿਆ। ਜਦੋਂ ਗੁਰੂ ਸਾਹਿਬ ਇੱਥੇ ਆਏ ਤਾਂ ਉਹਨਾਂ ਨੇ ਬਾਜ ਤੋਂ ਤਿੱਤਰ ਮਰਵਾਇਆ ਅਤੇ ਆਪਣੀ ਜਾਮਣੀ ਤਾਰੀ, ਜਿਸ ਕਾਰਨ ਇਸ ਅਸਥਾਨ ਦਾ ਨਾਮ ਜਾਮਣੀ ਸਾਹਿਬ ਪੈ ਗਿਆ। ਇਹ ਉਹ ਜੰਡ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ ਅਤੇ ਇਹ ਉਹ ਪਵਿੱਤਰ ਸਰੋਵਰ ਹੈ ਜਿੱਥੇ ਗੁਰੂ ਸਾਹਿਬ ਦੇ ਘੋੜੇ ਨੇ ਪੈਰ ਮਾਰ ਕੇ ਜਲ ਕੱਢਿਆ। ਇਸ ਸਥਾਨ ਦੀ ਮਹਾਨਤਾ ਦੱਸੀ ਜਾਂਦੀ ਹੈ ਕਿ ਇਸ ਸਥਾਨ ਤੇ ਜੋ ਵੀ ਸੱਚੀ ਸ਼ਰਧਾ ਦੇ ਨਾਲ ਆਉਂਦਾ ਹੈ, ਉਸ ਦਾ ਕਰਜ਼ਾ ਉਤਰ ਜਾਂਦਾ ਹੈ।
ਤੇਰੀ ਗੱਲ।
ਜਿਸ ਦੇ ਸਿਰ ਜ਼ਿਆਦਾ ਕਰਜ਼ਾ, ਇਸ ਸਥਾਨ ਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਟੀ ਖਾਧੀ ਨਹੀਂ ਉੱਥੇ ਲੰਗਰ ਖਾ ਲੈ ਇੱਕ ਵਾਰੀ ਫੇਰ।
ਖਾਧੀ ਜਾਵੇ।
ਆ ਗਾਜਰਾਂ ਹੈ, ਗਾਜਰਾਂ ਕਿਆ?
ਗਾਜਰ ਆ ਬਾਈ, ਪ੍ਰਸਾਦਾ ਵੀਰੇ ਬਾਬੇ ਦਾ।
ਇਧਰ ਕੀ ਹੋ ਗਿਆ? ਕਿਵੇਂ ਜਿਹਦੇ ਨੂੰ ਲੱਗਿਆ ਕਿਤੇ ਪਕੌੜੇ ਆ,
ਪਕੌੜੇ ਹੀ ਮੈਂ ਜਾਂਦਾ ਹੀ ਨਹੀਂ ਸੀ, ਬਾਪਾ ਜਾਂਦੇ ਨਹੀਂ ਸੀ ਬਾਈ।
ਭੱਜ ਕੇ ਗਿਆ। ਬਾਬੇ ਨੇ ਪ੍ਰਸ਼ਾਦਾ ਹੱਥ ਦੇ ਦੱਸਦਾ, ਕਹਿੰਦਾ ਚੱਕ ਬਈ।
ਚੱਲ ਕੋਈ ਨਾ।
ਕੱਲ ਮਾੜੀ ਗੱਲ ਆ ਯਾਰ, ਤੁਸੀਂ ਧੱਕਾ ਕਰਕੇ ਬੰਦੇ ਨਾਲ।
ਮੈਂ ਤਾਂ ਨਹੀਂ ਕਰਿਆ, ਮੈਂ ਤਾਂ ਕਹਿੰਦਾ
ਹੋਰ ਕਿਹਨੇ ਕਰਿਆ? ਲੋ ਵੀ ਰਾਜੇ ਢਾਬੇ ਤੇ ਆ ਗਏ ਹੁਣ ਅਸੀਂ। ਹੋਰ ਫਿਰ ਬੱਲ ਵੀਰੇ ਕੀ ਖਵਾਉਣਾ ਰਾਜੇ ਢਾਬੇ ਤੇ, ਕੀ ਖਾਣਾ? ਆ ਦੇ ਮੁੰਡਾ ਕਹਿੰਦੇ ਆਉਂਦਾ ਸਟੋਰੀਆਂ ਤੇ। ਓ ਮਾਈ ਗੋਡ, ਕਹਿੰਦੇ ਮੁੰਡਾ ਸਟੋਰੀ ਬਹੁਤ ਪਾਉਂਦਾ।
ਨਹੀਂ ਆਪਾਂ ਕਾਹਦੀ ਸਟੋਰੀ
ਪਹਿਲਾਂ ਬਾਥਰੂਮ ਕਰਨਾ।
ਚੋਰੀ ਜੱਟ ਵੀ ਨਹੀਂ ਹੈਗੀ, ਦੇਖ ਲਈ ਪਾਈ ਹੋਈ।
ਉਹ ਦੇ ਕਹਿੰਦੇ ਰਾਜਾ ਕੋਕਾ ਕੋਲਾ ਢਾਬਾ।
ਕੋਈ ਨਹੀਂ ਹੈਗਾ ਇਹਨਾਂ ਨੂੰ, ਚੱਕ ਲਾ।
ਚੱਕ ਜੇ ਨਾ ਬ੍ਰੈਡ ਓਏ, ਬ੍ਰੈਡ ਖਾ ਲਾ।
ਚੱਕ ਬਾਈ
ਜਾਲ ਕੇ ਸਾਲੇ ਨੇ ਜਾਲ ਕੇ
ਬੱਲ ਬਾਬੇ ਨੇ ਤਾਂ ਖਾ ਲਿਆ, ਉੱਪਰ ਰਹਿ ਗਏ।
ਹੋ ਜੀ ਗਿਆ ਨਾ।
ਚੱਕ ਦੇ।
ਚੰਡੀਗੜ੍ਹ ਜਾ।
ਹੈਗੇ ਵੀ ਇਹ ਪੁਰਾਣੇ ਰਾਖਸ਼ ਹੁੰਦੇ ਆ ਐਵੇਂ।
ਹਾਂ ਮਿਲ ਕੇ ਪਕੌੜੇ ਵੀ ਖਾ ਲਏ। ਕੌਣ ਰਾਖਸ਼ ਆ?
ਬੜੀ ਕੈੜੀ ਆ ਚਾਹ ਤਾਂ।
ਲੋ ਜੀ ਚਾਹ ਪਾਣੀ ਪੀ ਲਿਆ ਕਹਿੰਦੇ ਮੁੰਡਿਆਂ ਨੇ। ਹਾਂਜੀ ਉਸਤਾਦ ਜੀ, ਚਾਹ ਪਾਣੀ ਪੀ ਲਿਆ?
ਚਾਹ ਨਾਲ ਵੀ ਲੈ ਆਏ ਆ,
ਹੋ ਗਿਆ ਦੂਜਾ ਤੀਜਾ। ਕਿਵੇਂ ਨਾਲ ਲਿਆਂਦੀ ਚਾਹ?
ਚਾਹ ਨਾਲ ਵੀ ਲੈ ਕੇ ਆਏ ਆ।
ਮੁੰਡੇ ਕਹਿੰਦੇ ਨਾਲ ਲਿਆਂਦੀ ਚਾਹ,
ਕਹਿੰਦੇ ਕਿਸੇ ਨੂੰ ਦਿੰਦੇ ਨਹੀਂ।
ਰਾਜੇ ਦੀ ਚਾਹ। ਰਾਜੇ ਦੇ ਪਕੌੜੇ ਖਾ ਲਏ ਹੈਂ।
ਚਾਹ ਢਿੱਡ ਫੁੱਕਣੀ ਬਸ। ਅਸੀਂ ਤਾਂ ਬਾਈ ਚਾਹ ਨਹੀਂ ਪੀਣੇ ਵਾਲੇ, ਅਸੀਂ ਤਾਂ ਦੁੱਧ ਛਕ ਲਿਆ ਸਵੇਰੇ, ਬਸ ਸਵੇਰੇ ਸ਼ਾਮ ਨੂੰ ਦੁੱਧ ਛਕੀਦਾ।
ਦੁੱਧ ਛਕ ਲਿਆ ਤਾਂ ਸਵੇਰੇ, ਅਸੀਂ ਤਾਂ ਛਕਿਆ ਨਹੀਂ ਵਾਲਾ।
ਇਹ ਆ ਅਸਲੀ ਅਮਲੀ ਢਿੱਡ ਫੁੱਕਣੀ ਪੀਂਦਾ ਜਿਹੜਾ
ਚਲ ਵਧੀਆ। ਕੌਣ ਪੀਂਦਾ? ਮੈਂ ਤਾਂ ਪੀਤੀ ਨਹੀਂ।
ਆ ਜਿਹੜਾ ਬੈਠਾ ਜਿਹਦੇ ਹੱਥ ਪਿਆ ਹੋਈ ਹੈ
ਉਹ ਤਾਂ ਛੱਡਦਾ ਹੀ ਕੱਖ ਨਹੀਂ।
ਪੁਲ ਦੇ ਥੱਲੇ ਨਾ ਆਪਾਂ ਅੰਦਰ ਨੂੰ ਮੋੜ ਪਾਕਿਸਤਾਨ ਦਾ ਬਣਾਉਂਦੇ ਆਪਾਂ।
ਹਾਂ ਹਾਂ ਵੀਰੇ,
ਪਾਕਿਸਤਾਨ ਜਾਣਾ?
ਹਾਂਜੀ ਵੀਰ ਜੀ
ਵਾਲੀ ਬੰਦਿਆਂ ਨੇ ਉੱਧਰ ਨਹੀਂ ਜਾਣਾ, ਉਹ ਆ ਬੱਸਾਂ ਵਾਲੀ ਨੇ ਸਾਰੇ।
ਪਾਕਿਸਤਾਨ ਕੀ ਕਰਨਾ ਤੇ?
ਠੀਕ ਆ।
ਠੀਕ ਆ ਵੀਰੇ,
ਚੱਕ ਲਿਆ ਸਮਾਨ ਪੱਤਾ,
ਮੈਂ ਤਾਂ ਪੂਰੀ ਵੀਰੇ।
ਉਹ ਕਸ਼ਹਿਰਾ ਤੋਂ ਲਿਆ ਪਿੱਛੇ
ਚੱਕ ਲਓ।
ਅੱਛਾ ਕੱਢ ਲੈਨੇ ਆ, ਖੜ ਜਾ ਮੈਂ ਦਿੰਦਾ।
ਆ ਮੈਂ ਐਮਰਜੈਂਸੀ
ਲਓ ਵੀ ਦੇਖੋ ਕਹਿੰਦੇ ਕਿੰਨੇ ਬੰਦੇ ਲੱਗੇ ਗੱਡੀ ਨੂੰ।
ਇਹ ਕਹਿੰਦੇ ਵੀ ਉਹ ਨਹੀਂ ਲੈਣੀ ਆ ਸਾਰੀ।
ਗੱਡੀ ਸਾਰੀ ਖੋਲ ਲਈ ਬੰਦਿਆਂ ਨੇ।
ਗੱਡੀ ਸਾਰੀ ਖੋਲੋਗੇ ਹੁਣ?
ਇਹ ਸਾਰੀ ਗੱਡੀ ਨਹੀਂ ਖੁੱਲੂਗੀ, ਲਾਈਟਾਂ ਲੂਟਾਂ ਖੁੱਲੂਗਾ।
ਹਾਂ, ਕੋਈ ਨੀ, ਆਰਾਮ ਨਾਲ ਖੋਲ ਲਾਂਗੇ, ਇੱਥੇ ਖੋਲ ਹੀ ਲਈਦਾ।
ਕੋਈ ਨਹੀਂ, ਆਰਾਮ ਨਾਲ ਖੋਲ, ਕੋਈ ਚੱਕਰ ਨਹੀਂ। ਇੱਥੇ ਨਟ ਜਾ ਹੁੰਦਾ ਇਹਦਾ।
खुल गल, खुल गया बम्पर।
ਲੋ ਜੀ, ਬੰਪਰ ਪੱਟ ਲਿਆ ਮੁੰਡਿਆਂ ਨੇ ਕਹਿੰਦੇ।
आ चूहा वाला मामू, चूहा वाला हल कर दो।
ਦੇਖੀ ਕੈਮਰਾ ਨਾ ਪੱਟ ਦੀ।
ਚੂਹਾ ਵਗਾ
अरे चूहा वाला हल बना लो, नहीं जालिया में ले आता हूँ।
ਕੱਟ ਦੇ ਕੇ ਹੋ ਪਰ ਕਹੂ ਜੇ ਕੱਟਦਾ।
ਖਾਸਾ ਸਿਸਟਮ ਗੜਬੜ ਹੋਇਆ ਗੱਡੀ ਦਾ ਕਹਿੰਦੇ।
ये भी करा लेना पाजी, नहीं चूहे घुसते हैं।
ਅੱਛਾ, ਕਿੱਥੇ?
आज हाँ, जालियों लगती है जाली, नहीं चूहा ऐसे बढ़ते ना फोड़ में चले जाते हैं,
ਅੱਛਾ, ਇੱਥੇ ਬੰਦ ਕਰਾ ਲਈਏ। ਅੱਛਾ, ਲਓ ਪਚਾਸ
ਹੂੰ,
फिर मर जाते हैं ना चूहा, इंजन में जाते हैं।
ਅੱਛਾ,
दोनों साइड लगता है,
ਇਹ ਹੁੰਦੀ ਹੈ ਤੇ ਹੋਲ ਹੁੰਦਾ ਹੀ ਹੈ ਇੱਥੇ, ਹੈ ਨਾ?
जाली लगता है।
ਹੋਲ ਪਹਿਲੇ ਹੀ होता है यहाँ पर। इससे क्या करोगे?
ये जाली यहाँ पे लगता है, हर गाड़ी में लगता है, चूहा नहीं घुसता है।
ਇੱਥੇ ਇੱਥੇ क्या करना है?
इससे भी गर्म बिल्डिंग करेंगे बम्पर, ये गर्म हो रहा है।
ਅੱਛਾ ਅੱਛਾ, ਵੈਲਡਿੰਗ ਇਹਦੇ ਨਾਲ ਹੀ ਕਰ ਦੇਣੀ। ਤਗੜਾ ਸਿਸਟਮ।
चूहा वाला जाली।
ਲੋ ਜੀ, ਦੇਖਦੇ ਆ ਗੱਡੀ ਖੋਲ ਲਈ, ਦੇਖਦੇ ਆ ਕੀ ਕੰਮ ਕਰਦੇ ਮੁੰਡੇ।
आजा आजा।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਮੁੜਦੇ ਹੋਏ ਵਾਪਸ, ਅਤੇ ਉਸ ਤੋਂ ਬਾਅਦ ਸਾਨੂੰ ਲੁਧਿਆਣੇ ਕੰਮ ਪੈ ਗਿਆ, ਅਸੀਂ ਚਲੇ ਗਏ ਲੁਧਿਆਣੇ ਰਿਸ਼ਤੇਦਾਰੀ 'ਚ। ਰਾਤੀਂ ਉੱਥੇ ਰਹੇ ਅਤੇ ਸਵੇਰੇ ਸਵੇਰੇ ਸਾਨੂੰ ਕਿਤੇ ਆਹ ਟੱਕਰ ਗਿਆ ਰਸਤੇ 'ਚ। ਇਹਨਾਂ ਨੇ ਡਿੱਗੀ ਡੁੱਗੀ ਸਾਰੇ ਬੰਪਰ ਬੁੰਪਰ ਪੱਟ ਲਏ, ਪਰ ਇਹਨਾਂ ਤੋਂ ਮੁੜ ਕੇ ਲੋਟ ਨਾ ਆਵੇ। ਬੇਨਤੀ ਆ ਬਈ, ਇਹੋ ਜਿਹੇ ਬੰਦਿਆਂ ਕੋਲ ਨਾ ਫਸਿਓ। ਆਪਾਂ ਤਾਂ ਫਸ ਗਏ, ਦੋ ਹਜ਼ਾਰ ਰੁਪਇਆ ਦੇ ਕੇ ਛੁੱਟੇ ਹਾਂ। ਕੋਈ ਕੰਮ ਨਹੀਂ ਕੀਤਾ ਸਾਲਿਆਂ ਨੇ ਚੱਜ ਦਾ, ਜਮਾਂ ਨਾਸ ਮਾਰਤਾ, ਹੋਰ ਨਾਸ ਮਾਰਤਾ ਸਗੋਂ ਸਾਲਿਆਂ ਨੇ ਲੋਟ ਕਰਨ ਦੇ ਮਾਰਿਆਂ ਨੇ। ਬਾਕੀ ਜੀ ਬਲੌਗ ਕਿਵੇਂ ਲੱਗਿਆ, ਕਮੈਂਟ ਸ਼ੇਅਰ ਕਰ ਦਿਓ। ਇਹ ਜੁੜੇ ਰਹੋ ਨਵੇਂ ਵਲੋਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।